ਸਸਕੀ ਕਾਲ ਸਾਰੇ ਨੂੰ ਇੱਕ ਜਿਹੜਾ ਪਾਕਿਸਤਾਨ ਦਾ ਉਹ ਕੱਚ ਜਾ ਉਹਦੇ ਹੁਣ ਬਹੁਤ ਜ਼ਿਆਦਾ ਪੀੜ ਪੈ ਗਈ ਆ ਕਿਉਂਕਿ ਮੈਂ ਸੱਚ ਬੋਲਦਾ ਕਿਉਂਕਿ ਮੈਨੂੰ ਮੈਂ ਸੱਚ ਬੋਲ ਦਿੰਨੇ ਆ ਮੈਨੂੰ ਧੋਗਲੇ ਦੱਲੇ ਲੋਕ ਬਿਲਕੁਲ ਵੀ ਪਸੰਦ ਹੈ ਨਹੀਂ ਹੈ ਨਾ ਕਿਉਂਕਿ ਮੈਂ ਬਹੁਤ ਵਾਰੀ ਇਹ ਬੰਦੇ ਦੀਆਂ ਸਟੇਟਮੈਂਟਾਂ ਦੇਖਿਆ ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਇਹਦਾ ਕੋਈ ਸਟੈਂਡ ਨਹੀਂ ਠੀਕ ਹੈ ਬਾਕੀ ਤੋ ਉੱਥੇ ਇਨਡਾਇਰੈਕਟਲੀ ਵੀਡੀਓ ਪਾ ਕੇ ਕਰ ਰਿਹਾ ਇਹਦੇ ਘਰ ਦੇ ਬਿਮਾਰਾਂ ਸੰਪਤੀਆਂ ਇਹ ਮੈਂ ਕੋਈ ਸੰਪਤੀਆਂ ਲਾ ਕੇ ਪੈਸੇ ਨਹੀਂ ਇਕੱਠੇ ਕਰਦੇ ਮੈਂ ਕੀ ਕਰਦੀ ਆ ਮੇਰਾ ਕੀ ਪ੍ਰੋਫੈਸ਼ਨ ਆ ਮੈਂ ਕਿੱਦਾਂ ਦੀ ਆ ਮੇਰਾ ਕੈ ਕਰਦੀਆਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਕਿਸੇ ਧਰਮ ਬਾਰੇ ਬੋਲ ਲਾਪੂਗੀ ਜੇ ਮੈਂ ਉਸ ਧਰਮ ਬਾਰੇ ਬੋਲ ਰਹੀਆਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਬਾਅਦ ਦੇ ਵਿੱਚ ਜਦੋਂ ਜੀ ਫੇਮ ਦਾ ਟਾਈਮ ਆ ਬਲਾਨੀਆਂ ਮੈਂ ਤੇਰੇ ਨਾਲ ਤੇ ਧੌਂ ਕਿਆ ਤੇਰੇ ਨਾਲ ਮੈਂ ਮੈਂ ਇਹ ਚੀਜ਼ਾਂ ਕਰਨ ਲੱਗ ਪੂਗੀ ਠੀਕ ਹੈ ਮੈਂ ਸਿਰਫ ਤੇਰੇ ਤੋਂ ਇੰਨੇ ਜਸਟੀਫਿਕੇਸ਼ਨ ਮੰਗਦੀਆਂ ਕਿ ਜਿਹੜੀ ਮੈਂ ਵੀਡੀਓ ਲਾਈ ਸੀ ਤੇ ਮੈਂ ਹੁਣ ਵੀ ਲਾਉਂਗੀ ਦੁਬਾਰਾ ਇਹਦੇ ਪਿੱਛੇ ਕਿ ਇਹ ਵੀਡੀਓ ਤੇਰੀ ਨਹੀਂ ਆ ਕੀਵਰਡ ਟਰੈਵਲਰ ਤੇਰਾ ਜਾਣਕਾਰ ਹੈ ਨਹੀਂ ਕੀਵਰਡ ਟਰੈਵਲਰ ਦੀ ਆਈਡੀ ਤੇ ਉੱਤੇ ਤੂੰ ਬੈਠ ਕੇ ਬ੍ਰੌਡ ਦੇ ਉੱਤੇ ਆ ਗੱਲਾਂ ਨਹੀਂ ਕਈਆਂ ਸੀਆਂ ਠੀਕ ਹੈ ਇਹ ਗੱਲ ਹੈਗੀ ਹੈ 2024 ਪੰਜਵਾਂ ਮਹੀਨਾ 18 ਤਰੀਕ ਦੀਆਂ ਠੀਕ ਹੈ ਇੱਕ ਪੇਜ ਆ ਟਿਕਟੌਕ ਦੇ ਉੱਤੇ ਕਈ ਵਾਰੀ ਲੋਕ ਕਹਿੰਦੇ ਸਾਡੀਆਂ AI ਬਣਾਈ ਹੈ ਫੇਕ ਆ ਉਸ ਪੇਜ ਦੇ ਉੱਤੇ ਅੱਜ ਵੀ ਇਹ ਵੀਡੀਓ ਪਈ ਹੈ ਜਿਦੇ ਵਿੱਚ ਇਹਨੇ ਕਹੀਆਂ ਹੋਈਆਂ ਗੱਲਾਂ ਠੀਕ ਹੈ ਤੇ ਉਹਦੋਂ ਤਾਂ AI ਦਾ ਸ਼ਾਇਦ ਦੌਰ ਵੀ ਨਹੀਂ ਚੱਲਦਾ ਸੀ ਆ 6 ਕਿ ਮਹੀਨੇ ਤੋਂ AI ਵਾਲਾ ਜਿਆਦਾ ਸਿਸਟਮ ਚੱਲਿਆ ਹੈ ਤੁਸੀਂ ਇੱਕ ਪੇਜ ਸਰਚ ਮਾਰਨਾ ਟਿਕਟੌਕ ਦੇ ਜਾ ਕੇ ਕੈਨੇਡਾ ਅੰਡਰਸਕੋਰ ਫੈਕਟਸ ਅੰਡਰਸਕੋਰ ਉਹਦੇ ਉੱਤੇ ਵੀਡੀਓ ਪਈ ਹੈ ਜਿਦੇ ਚ ਇਹ ਬੰਦਾ ਕਹਿ ਰਿਹਾ ਕਿ ਸਿੱਖਾਂ ਦੀਆਂ ਕੁੜੀਆਂ ਨੂੰ ਮੁਸਲਮਾਨ ਬਣਾਓ ਸਾਡੇ ਤਰ੍ਹਾਂ ਤਰ੍ਹਾਂ ਸ਼ਾਦੀਆਂ ਮਨਜ਼ੂਰ ਆ ਤੇ ਇਹਦੇ ਨਾਲ ਬੈਠਾ ਜਿਹੜਾ ਬੰਦਾ ਉਹਨੇ ਕਿਹਾ ਵੀ ਸਿੱਖਾਂ ਦੇ ਵਿੱਚ ਹਰਾਮ ਹੁੰਦਾ ਮਤਲਬ ਤੁਸੀਂ ਇਹ ਚੀਜ਼ਾਂ ਕਰਕੇ ਉਦੋਂ ਬਾਅਦ ਦੇ ਵਿੱਚ ਤੁਸੀਂ ਸਾਡਾ ਕੋਈ ਵੀ ਮੁੱਦਾ ਹੁੰਦਾ ਪੰਜਾਬ ਚੋਂ ਕਹਿੰਨੇ ਜੀ ਅਸੀਂ ਤੁਹਾਨੂੰ ਸਪੋਰਟ ਕਰਾਂਗੇ ਅਸੀਂ ਤੁਹਾਨੂੰ ਸਪੋਰਟ ਕਰਾਂਗੇ ਇਹ ਚੀਜ਼ਾਂ ਬੰਦ ਕਰ ਦਿਓ ਉਹ ਜਾ ਉਹ ਹੈਗਾ ਵਿੱਚ ਕਹਿੰਦੀ ਜਾ ਇੱਥੇ ਰਹਿੰਦਾ ਤੇ ਉਹ ਲੱਗਿਆ ਰਹਿੰਦਾ ਇਹਦੇ ਨਾਲ ਯਾਰ ਦੋਗਲੀ ਬੰਤੇ ਛੱਡ ਦੋ ਤੁਸੀਂ ਠੀਕ ਆ ਮੈਂ ਜੋ ਵੀ ਆਪਦਾ ਕੰਮ ਕਰਦੀ ਆ ਪਰ ਮੈਂ ਤੁਹਾਡੇ ਵਾਂਗੂ ਦੋਗਲੀ ਨਹੀਂ ਕਿ ਮੇਰੀ ਇੱਕ ਥਾਂ ਤੇ ਸਟੇਟਮੈਂਟ ਹੋਰ ਹੋਵੇ ਦੂਜੇ ਥਾਂ ਤੇ ਸਟੇਟਮੈਂਟ ਮੈਂ ਸੱਚ ਰੱਖਣ ਦਾ ਦਾਵਾ ਵੀ ਕਰਦੀ ਆ ਤੇ ਮੈਂ ਸੱਚ ਬੋਲਣ ਲੱਗੀ ਉਹ ਵੀ ਕਰਦੀ ਆ ਮਤਲਬ ਤੂੰ ਤੇਰੇ ਤੁਹਾਡੇ ਧਰਮ ਬਾਰੇ ਬੋਲਦਾ ਹੈ ਨਾ اسلام ਬਾਰੇ ਮੈਂ ਨਹੀਂ ਕਹਿੰਦੀ ਉਹ ਸਹੀ ਬੋਲਿਆ ਤਾਂ ਉਦੋਂ ਤੂੰ ਬੰਬ ਸਟਾਤੇ ਲੋਕਾਂ ਦੇ ਘਰੇ ਠਾਈ ਤੇ ਜਿਹੜਾ ਤੂੰ ਸਿੱਖਾਂ ਬਾਰੇ ਬੋਲਿਆ ਉਹਦੇ ਵਾਸਤੇ ਫਿਰ ਕੀ ਕਰਨਾ ਚਾਹੀਦਾ ਉਹਦਾ ਤੇਰੇ ਕੋਲ ਕੋਈ ਜਵਾਬ ਹੈਗਾ ਬਾਲਾ ਸਿਆਣਾ ਨਾ ਬਣਿਆ ਕਰ ਪੁੱਦੋਂ ਹੀ ਆ ਤੂੰ ਆ ਵੀਡੀਓ ਵੀ ਦੇਖ ਲੈਣ ਲੱਗੀਆਂ ਅੱਬਾ ਉਹ ਰਿਸ਼ਤੇ ਕਰਾਂਦਾ ਸਿੰਘਾਂ ਦੇ ਨੰਬਰ ਉਹਦਾ ਮੇਰੇ ਕੋਲ ਮੌਜੂਦ ਹੈ ਜਿਨੇ ਜਿਨੇ ਗਰੂਮਿੰਗ ਕਰਨੀ ਹੈ ਨੰਬਰ ਉਹਨਾਂ ਨੂੰ ਮੈਂ ਦੇ ਦੇਵਾਂਗਾ ਇਹ ਸਖੜੀਆਂ ਨੂੰ ਮੁਸਲਮਾਨ ਕਰੋ ਉਹਨਾਂ ਨਾਲ ਸ਼ਾਦੀਆਂ ਕਰੋ ਦੋ ਦੋ ਤਰਾ ਤਰਾ ਕਰੋ ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ ਬਾਈ ਬਾਸ ਜੀ ਜਿਹਨੂੰ ਜਿਹਨੂੰ ਨੰਬਰ ਚਾਹੀਦਾ ਆ ਮੇਰੇ ਕੋਲ ਲੈ ਲੀਓ ਉਸ ਬਾਬੇ ਦੇ ਕੋਲ ਇਹ ਕਿਥੇ ਹੁੰਦਾ ਹੈ ਬਲ ਟ੍ਰੈਵਲ ਕੋਲ ਨੰਬਰ ਦੇ ਦੋ ਭਲੇ ਇਹ ਦੱਸੋ ਕਿਨੇ ਕਿਨੇ ਦੇਰ ਦੀ ਸ਼ਾਦੀ ਕਰਨੀ ਦੋ ਦੋ ਘੰਟੇ ਦੀ ਤਿੰਨ ਦਿਨ ਘੰਟੇ ਵਾਲੀ ਪੱਕੀ ਪੱਕੀ ਨੇ ਪੱਕਾ ਪੱਕਾ ਨਿਕਾਹ ਕਰਾਂਗੇ ਇਨਸ਼ਾਅੱਲਾ ਅੱਛਾ ਅੱਛਾ ਆਰਾਮ ਕਰ ਬਲ ਟ੍ਰੈਵਲ ਕੋਲੋਂ ਨੰਬਰ ਲੈ ਲੀਓ ਬੰਦਾ ਲਾਈਵ ਤੇ ਬੈ ਕੇ ਡਿਸਟ੍ਰਿਕਟ ਕਰਾਂਦਾ ਹੈ ਅੱਛਾ ਅੱਛਾ ਨਹੀਂ ਨਹੀਂ